ਸਾਡੇ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋયા ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋયા ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਐਂਡ ਡੀਐਸਪੀਡੀ ਗੁਰਿੰਦਰ ਨਾਗਰਾ ਸਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ ਜੋ ਦੇ ਪਿੰਡ ਦਾ ਹੈ ਥਾਣਾ ਬਿਆਸ ਦਾ ਇਹ ਡਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ ਸਾਨੂੰ ਇਹਦੇ ਕੋਲੋਂ 1 ਲੱਖ 8000 ਡਰਾਮਾਡੋਲ ਦੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਈਆਂ ਇੱਕ ਗਲੌਕ ਪਿਸਟਲ ਤੇ 5 ਜਿਹੜੇ ਜ਼ਿੰਦਾ ਰਾਊਂਡ ਇਹਦੇ ਤੋਂ ਰਿਕਵਰ ਹੋਈਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਅਮ੍ਰਿਤਸਰ ਦੇ ਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ ਚਾਹੇ ਉਹ ਛੋਟੇ ਲੈਵਲ ਦੇ ਨੇ ਸਟਰੀਟ ਲੈਵਲ ਪੈਡਨਿੰਗ ਵਾਲੇ ਜਾਂ ਫਿਰ ਉਹ ਵੱਡਾ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸਦਿਆਂ ਹੋયા ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਜਿਹਦੇ ਖਿਲਾਫ ਪਹਿਲਾਂ ਵੀ 7 ਸੰਘੀਨ ਜਿਹੜੇ ਜਰਮ ਨੇ ਉਹਨਾਂ ਦੇ ਤਹਿਤ ਮੁਕਦਮੇ ਦਰਜ ਨੇ ਇਹਦੇ ਚੋਂ ਇਹਦੇ 307 ਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਐਨਟੀਪੀਐਸ ਦੇ ਵੀ ਪਰਚੇ ਦਰਜ ਨੇ ਡਕੈਤੀ ਦੇ ਵੀ ਪਰਚੇ ਦਰਜ ਨੇ ਇਦਾਂ ਦੇ ਮੁਜਰਮ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲੋਂ 1 ਲੱਖ 8000 ਟਰਾਮਾਡੋਲੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ ਚ ਅੰਮ੍ਰਿਤਸਰ ਦਿਹਾਤੀ ਦੇ ਇਲਾਕੇ ਚ ਇਹਨਾਂ ਨੇ ਸਪਲਾਈ ਕਰਨੀ ਸੀ ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ ਇਦਾਂ ਅਸੀਂ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਚ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇਦਾਂ ਕਾਰਵਾਈ ਚੱਲਦੀ ਰਹੀ ਹੈ। ਇੰਨੀ ਵੱਡੀ ਮਾਤਰਾ ਦੇ ਵਿੱਚ ਦੇਸੀਡੀਆਂ ਹੋਈਆਂ ਹਨ ਟਾਰਗੇਟ ਹੋਇਆ ਸੀ ਕਿ ਮੋਸਟਲੀ ਫੈਕਟਰੀ ਵਗੈਰਾ ਕੀ ਇੰਨੀ ਵੱਡੀ ਮਾਤਰਾ। ਦੇਖੋ ਜੀ ਇਹ ਜਿਹੜਾ ਇਹਦਾ ਮੋਡਸ ਆਪਰੈਂਡ ਏਦਾਂ ਸੀਗਾ ਇਹ ਆਪਣੇ ਸਾਥੀਆਂ ਨਾਲ ਤਾਲਮੇਲ ਕਰਕੇ ਦਿੱਲੀੋਂ ਇਹ ਜਿਹੜੀਆਂ ਟੂਰਿਸਟ ਬੱਸਿਸ ਚੱਲਦੀਆਂ ਨੇ ਅੰਮ੍ਰਿਤਸਰ ਆਉਂਦੀਆਂ ਨੇ। ਇਹ ਟੂਰਿਸਟ ਬੱਸ ਤੇ ਰਾਹੀਂ ਜਿਹੜੇ ਦੋ ਵੱਡੇ ਤੋੜੇ ਸੀਗੇ ਇਹਨੇ ਉਹ ਦਵਾਈਆਂ ਦੇ ਮੰਗਾਈ ਸੀਗੇ। ਰਾਮਾਡੋਲੀਆਂ ਟੈਬਲੇਟਸ ਦੇ ਇਹ ਕੋਈ ਪੈਕੇਜਿੰਗ ਕਿਸੇ ਵੱਖਰੀ ਤਰੀਕੇ ਦੀ ਦਿਖਾ ਦਿੰਦੇ ਨੇ ਕਿ ਇਹ ਪੈਕੇਜਿੰਗ ਚ ਕੋਈ ਹੋਰ ਹਾਊਸਹੋਲਡ ਮਟੀਰੀਅਲ ਮੰਗਾਇਆ ਹੋਇਆ ਹੈ ਤੇ ਜਦੋਂ ਇਹ ਤੋੜੇ ਨਿਕਲਦੇ ਨੇ ਤਾਂ ਇਹ ਬਾਅਦ ਚ ਛੋਟੇ-ਛੋਟੇ ਆਪਣੇ ਜਿਹੜੇ ਇਹਨਾਂ ਨੇ ਤਸਕਰ ਰੱਖੇ ਹੁੰਦੇ ਨੇ ਛੋਟੇ ਸਪਲਾਇਰ ਰੱਖੇ ਹੁੰਦੇ ਨੇ ਉਹਨਾਂ ਨੂੰ ਸਪਲਾਈ ਵੰਡ ਦਿੰਦੇ ਨੇ ਵੱਡੀ ਇਹ ਜਿਹੜੀ ਹੈਗੀ ਤਾਂ ਇਹ ਜਿਹੜੀ ਹੈਗੀ ਹੈ ਸਾਡੀ ਰਿਕਵਰੀ ਇਸ ਤੋਂ ਬਾਅਦ ਹੁਣ ਸਾਡੀ ਟੀਮ ਜਿਹੜੀਆਂ ਬੈਕਵਰਡ ਲਿੰਕੇਜਸ ਵੀ ਅਸੀਂ ਪ੍ਰੋਪਰਲੀ ਕੰਗਾਲਾਂਗੇ ਕਿ ਕਿੱਥੋਂ ਲੈ ਕੇ ਆਏ ਸੀਗੇ ਕਿਹੜੀ ਕੰਪਨੀ ਦੇ ਰਾਹੀਂ ਟਰਾਂਸਪੋਰਟਰਾਂਹੀਂ ਲੈ ਕੇ ਆਏ ਸੀਗੇ ਤੇ ਇਹ ਕਿੱਥੋਂ ਮੈਨੂਫੈਕਚਰ ਹੋਈ ਸੀ ਪੂਰੀ ਤਰ੍ਹਾਂ ਤੱਕ ਜਿਹੜੀ ਸਾਡੀ ਅੰਮ੍ਰਿਤਸਰ ਦੇ ਹਾਤੀ ਦੀ ਪੁਲਿਸ ਹੈ ਪੂਰੀ ਤਰ੍ਹਾਂ ਤੱਕ ਅਸੀ ਲਮ ਸਰ ਸਿਨਿਚਿਤ ਕੰਮ ਕਰ ਰਹੇ ਹਾਂ ਇਸ ਮੁਲਿਕਾ ਦੇ ਸਾਹਮਣੇ ਆਇਆ ਤੋ ਪੂਰੇ ਸਾਰਾ ਇਹ ਮੁਢਲੀ ਜਾਂਚ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੇ ਖਿਲਾਫ ਪਹਿਲਾਂ ਵੀ 7 سنگੀਨ ਜਿਹੜੇ 9 ਇਨਫੈਕਟ سنگੀਨ ਜੁਰਮਾਂ ਤਹਿਤ ਇਹਦੇ ਤੇ ਮੁਕਦਮੇ ਦਰਜ ਨੇ ਤੇ 2017 ਤੋਂ ਲੈ ਕੇ ਇਹਦੇ ਦੇ ਐਂਡੀਪੀਐਸ ਐਕਟ ਆਮ ਜ਼ੈਕ ਇਦਾਂ ਦੇ ਜਿਹੜੇ ਮੁਕਦਮੇ ਦਰਜ ਨੇ ਤੇ ਜਿਹੜਾ ਇੱਕ ਇਹਦਾ ਸਾਥੀ ਹੈ ਪ੍ਰੀਲਿਮਿਨਰੀ ਜਾਂਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਇਹਦਾ ਜੇਲ੍ਹ 'ਚ ਬੈਠਾ ਵੀ ਇੱਕ ਸਾਥੀ ਹੈਗਾ ਉਹਨੂੰ ਵੀ ਅਸੀਂ ਲਿਆ ਕੇ ਪ੍ਰੋਡਕਸ਼ਨ ਵਾਰਡ ਤੇ ਤੇ ਉਹ ਪੂਰਾ ਪ੍ਰੋਪਰਲੀ ਇਹਦੀ ਇਨਵੈਸਟੀਗੇਸ਼ਨ ਕਰਾਂ ਸਰ ਮੋਸਟਲੀ ਜਿਹੜੀ ਇਹ ਟੈਪ ਰੈਕਸ ਹੈ ਮੈਡੀਕਲ ਸਟੋਰਸ ਦੇ ਵਿੱਚ ਜਿਹੜੇ ਸੇਲ ਹੋਏ ਉਸ ਦੇ ਉੱਤੇ ਵੀ ਨਜ਼ਰ ਪੱਟੀ ਜਾ ਰਹੀ ਹੈ ਮੈਡੀਕਲ ਸਟੋਰ ਕਿੰਨਾ ਕਿੰਨਾ ਸੀ ਆਲਰੇਡੀ ਪਹਿਲਾਂ ਇਹ ਕਿਹਾ ਜਾਂਦਾ ਮੈਡੀਕਲ ਸਟੋਰ ਵਾਲਿਆਂ ਨੂੰ ਕਾਟਣਾ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਸਾਰੀਆਂ ਅਸੀਂ ਬੈਕਵਰਡ ਲਿੰਕੇਜਿਸ ਵੀ ਫਾਰਵਰਡ ਲਿੰਕੇਜਿਸ ਸਾਰੀਆਂ ਦੇਖਾਂਗੇ ਕਿ ਅੱਗੇ ਕਿੱਥੇ ਕਿੱਥੇ ਜਾ ਕੇ ਲੋਕਲੀ ਇਹਦੇ ਜਿਹੜੇ ਬੰਦੇ ਸੀਗੇ ਕਿਹੜੇ ਗੁਰਗੇ ਸੀਗੇ ਜਿਹੜਿਆਂ ਨੂੰ ਇਹ ਜਿੰਦੇ ਰਾਹੀ ਇਹ ਆਪਣੀਆਂ ਦੁਕਾਨਾਂ ਤੇ ਲੋਕਾਂ ਨੂੰ ਜਾ ਕੇ ਪਿੰਡ-ਪਿੰਡ 'ਚ ਜਿੱਥੇ ਕਦੇ ਜਾ ਕੇ ਸਪਲਾਈ ਕਰਦੇ ਸੀਗੇ ਉਹ ਸਾਰੀ ਜਿਹੜੀ ਹੈਗੀ ਆ ਅਸੀਂ ਉਹ ਐਕਸਪਲੋਰ ਕਰਾਂਗੇ ਸਾਡੇ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋયા ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋયા ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਐਂਡ ਡੀਐਸਪੀਡੀ ਗੁਰਿੰਦਰ ਨਾਗਰਾ ਸਾਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ ਜੋ ਦੇ ਪਿੰਡ ਦਾ ਹੈ ਥਾਣਾ ਬਿਆਸ ਦਾ ਇਹ ਡਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਹੈ ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ ਸਾਨੂੰ ਇਹਦੇ ਕੋਲੋਂ 1 ਲੱਖ 8000 ਡਰਾਮਾਡੋਲ ਦੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਈਆਂ ਇੱਕ ਗਲੌਕ ਪਿਸਟਲ ਤੇ 5 ਜਿਹੜੇ ਜ਼ਿੰਦਾ ਰਾਊਂਡ ਇਹਦੇ ਤੋਂ ਰਿਕਵਰ ਹੋਈਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਅਮ੍ਰਿਤਸਰ ਦੇ ਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ ਚਾਹੇ ਉਹ ਛੋਟੇ ਲੈਵਲ ਦੇ ਨੇ ਸਟਰੀਟ ਲੈਵਲ ਪੈਡਨਿੰਗ ਵਾਲੇ ਜਾਂ ਫਿਰ ਉਹ ਵੱਡਾ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸਦਿਆਂ ਹੋਇਆਂ ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਜਿਹਦੇ ਖਿਲਾਫ ਪਹਿਲਾਂ ਵੀ 7 ਸੰਘੀਨ ਜਿਹੜੇ ਜਰਮ ਨੇ ਉਹਨਾਂ ਦੇ ਤਹਿਤ ਮੁਕਦਮੇ ਦਰਜ ਨੇ ਇਹਦੇ ਚੋਂ ਇਹਦੇ 307 ਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਐਨਟੀਪੀਐਸ ਦੇ ਵੀ ਪਰਚੇ ਦਰਜ ਨੇ ਡਕੈਤੀ ਦੇ ਵੀ ਪਰਚੇ ਦਰਜ ਨੇ ਇਦਾਂ ਦੇ ਮੁਜਰਮ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲ 1 ਲੱਖ 8000 ਡਰਾਮਾਡੋਲੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ ਚ ਅੰਮ੍ਰਿਤਸਰ ਦਿਹਾਤੀ ਦੇ ਇਲਾਕੇ ਚ ਇਹਨਾਂ ਨੇ ਸਪਲਾਈ ਕਰਨੀ ਸੀ ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ ਇਦਾਂ ਅਸੀਂ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਚ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇਦਾਂ ਕਾਰਵਾਈ ਚੱਲਦੀ ਰਹੇਗੀ। ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੀਆਂ ਦਵਾਈਆਂ ਪਹੁੰਚਿਆ ਹੋਇਆ ਸੀ ਕਿ ਮੋਸਟਲੀ ਫੈਕਟਰੀ ਕਰਕੇ ਇਹ ਇੰਨੀ ਵੱਡੀ ਮਾਤਰਾ ਹੈ। ਦੇਖੋ ਜੀ ਇਹ ਜਿਹੜਾ ਇਹਦਾ ਮੋਡਸ ਆਪਰੈਂਡ ਏਦਾਂ ਸੀਗਾ ਇਹ ਆਪਣੇ ਸਾਥੀਆਂ ਨਾਲ ਤਾਲਮੇਲ ਕਰਕੇ ਦਿੱਲੀੋਂ ਇਹ ਜਿਹੜੀਆਂ ਟੂਰਿਸਟ ਬੱਸਿਸ ਚੱਲਦੀਆਂ ਨੇ ਅੰਮ੍ਰਿਤਸਰ ਆਉਂਦੀਆਂ ਨੇ। ਇਹ ਟੂਰਿਸਟ ਬੱਸ ਤੇ ਰਾਹੀਂ ਜਿਹੜੇ ਦੋ ਵੱਡੇ ਤੋੜੇ ਸੀਗੇ ਇਹਨੇ ਉਹ ਦਵਾਈਆਂ ਦੇ ਮੰਗਾਈ ਸੀਗੇ। ਰਾਮਾਡੋਲ ਦੀਆਂ ਟੈਬਲੇਟਸ ਦੇ ਇਹ ਕੋਈ ਪੈਕੇਜਿੰਗ ਕਿਸੇ ਵੱਖਰੀ ਤਰੀਕੇ ਦੀ ਦਿਖਾ ਦਿੰਦੇ ਨੇ ਕਿ ਇਹ ਪੈਕੇਜਿੰਗ ਚ ਕੋਈ ਹੋਰ ਹਾਊਸਹੋਲਡ ਮਟੀਰੀਅਲ ਮੰਗਾਇਆ ਹੋਇਆ ਹੈ ਤੇ ਜਦੋਂ ਇਹ ਤੋੜੇ ਨਿਕਲਦੇ ਨੇ ਤਾਂ ਇਹ ਬਾਅਦ ਚ ਛੋਟੇ-ਛੋਟੇ ਆਪਣੇ ਜਿਹੜੇ ਇਹਨਾਂ ਨੇ ਤਸਕਰ ਰੱਖੇ ਹੁੰਦੇ ਨੇ ਛੋਟੇ ਸਪਲਾਇਰ ਰੱਖੇ ਹੁੰਦੇ ਨੇ ਉਹਨਾਂ ਨੂੰ ਸਪਲਾਈ ਵੰਡ ਦਿੰਦੇ ਨੇ ਵੱਡੀ ਇਹ ਜਿਹੜੀ ਹੈਗੀ ਤਾਂ ਇਹ ਜਿਹੜੀ ਹੈਗੀ ਹੈ ਸਾਡੀ ਰਿਕਵਰੀ ਇਸ ਤੋਂ ਬਾਅਦ ਹੁਣ ਸਾਡੀ ਟੀਮ ਜਿਹੜੀਆਂ ਬੈਕਵਰਡ ਲਿੰਕੇਜਸ ਵੀ ਅਸੀਂ ਪ੍ਰੋਪਰਲੀ ਕੰਗਾਲਾਂਗੇ ਕਿ ਕਿੱਥੋਂ ਲੈ ਕੇ ਆਏ ਸੀਗੇ ਕਿਹੜੀ ਕੰਪਨੀ ਦੇ ਰਾਹੀਂ ਟਰਾਂਸਪੋਰਟਰਾਂਹੀਂ ਲੈ ਕੇ ਆਏ ਸੀਗੇ ਤੇ ਇਹ ਕਿੱਥੋਂ ਮੈਨੂਫੈਕਚਰ ਹੋਈ ਸੀ ਪੂਰੀ ਤਰ੍ਹਾਂ ਤੱਕ ਜਿਹੜੀ ਸਾਡੀ ਅੰਮ੍ਰਿਤਸਰ ਦੇ ਹਾਤੀ ਦੀ ਪੁਲਿਸ ਹੈ ਪੂਰੀ ਤਰ੍ਹਾਂ ਤੱਕ ਅਸੀ ਲਮ ਸਰ ਸਿਚੂ ਟੂ ਕੰਮ ਕਰ ਰਿਹਾ ਸੀ ਮੁੱਢਲੀ ਜਾਂਚ ਜਿਹੜੇ ਮੈਂ ਤੁਹਾਨੂੰ ਦੱਸਿਆ ਇਹਦੇ ਖਿਲਾਫ ਪਹਿਲਾਂ ਵੀ 7 سنگੀਨ ਜਿਹੜੇ 9 ਇਨਫੈਕਟ سنگੀਨ ਜੁਰਮਾਂ ਤਹਿਤ ਇਹਦੇ ਤੇ ਮੁਕਦਮੇ ਦਰਜ ਨੇ ਤੇ 2017 ਤੋਂ ਲੈ ਕੇ ਇਹਦੇ ਦੇ ਐਂਡੀਪੀਐਸ ਐਕਟ ਆਮ ਜੈਕ ਇਦਾਂ ਦੇ ਜਿਹੜੇ ਮੁਕਦਮੇ ਦਰਜ ਨੇ ਤੇ ਜਿਹੜਾ ਇੱਕ ਇਹਦਾ ਸਾਥੀ ਹੈ ਪ੍ਰੀਲਿਮਿਨਰੀ ਜਾਂਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਇਹਦਾ ਜੇਲ੍ਹ ਚ ਬੈਠਾ ਵੀ ਇੱਕ ਸਾਥੀ ਹੈਗਾ ਉਹਨੂੰ ਵੀ ਅਸੀਂ ਲਿਆ ਕੇ ਪ੍ਰੋਡਕਸ਼ਨ ਵਾਰਡ ਤੇ ਤੇ ਉਹ ਪੂਰਾ ਪ੍ਰੋਪਰਲੀ ਦੀ ਇਨਵੈਸਟੀਗੇਸ਼ਨ ਕਰਾਂ ਸਰ ਮੋਸਟਲੀ ਜਿਹੜੀ ਇਹ ਟੈਪ ਰੈਕਸ ਹੈ ਮੈਡੀਕਲ ਸਟੋਰਸ ਦੇ ਵੇਲੇ ਸੇਲ ਹੋ ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਮੈਡੀਕਲ ਸਟੋਰ ਕਿੰਨਾ ਕਿੰਨਾ ਸੀ ਆਲਰੇਡੀ ਪਹਿਲਾਂ ਇਹ ਕਿਹਾ ਜਾਂਦਾ ਮੈਡੀਕਲ ਸਟੋਰ ਵਾਲਾ ਕਾਰਨ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਸਾਰੀਆਂ ਅਸੀਂ ਬੈਕਵਰਡ ਲਿੰਕੇਜਿਸ ਵੀ ਫਾਰਵਰਡ ਲਿੰਕੇਜਿਸ ਸਾਰੀਆਂ ਦੇਖਾਂਗੇ ਕਿ ਅੱਗੇ ਕਿੱਥੇ ਕਿੱਥੇ ਜਾ ਕੇ ਲੋਕਲੀ ਇਹਦੇ ਜਿਹੜੇ ਬੰਦੇ ਸੀਗੇ ਕਿਹੜੇ ਗੁਰਗੇ ਸੀਗੇ ਜਿਹੜਿਆਂ ਨੂੰ ਇਹ ਜਿੰਦੇ ਰਾਹੀ ਇਹ ਆਪਣੀਆਂ ਦੁਕਾਨਾਂ ਤੇ ਲੋਕਾਂ ਨੂੰ ਜਾ ਕੇ ਪਿੰਡ-ਪਿੰਡ 'ਚ ਜਿੱਥੇ ਕਦੇ ਜਾ ਕੇ ਸਪਲਾਈ ਕਰਦੇ ਸੀਗੇ ਉਹ ਸਾਰੀ ਜਿਹੜੀ ਹੈਗੀ ਆ ਅਸੀਂ ਉਹ ਐਕਸਪਲੋਰ ਕਰਾਂਗੇ